ਪੰਜਾਬ 'ਚ ਜਨਮੇ ਇਸ ਅਦਾਕਾਰ ਨੂੰ ਪੰਜਾਬੀ ਭਾਸ਼ਾ ਲਿਖਣ ਵਿੱਚ ਸ਼ਰਮ ਮਹਿਸੂਸ ਹੁੰਦੀ ਸੀ, ਪਰ ਰਵਿੰਦਰਨਾਥ ਟੈਗੋਰ ਨਾਲ ਹੋਈ ਇੱਕ ਮੁਲਾਕਾਤ ਨੇ ਇਸ ਨੂੰ ਪੰਜਾਬੀ ਭਾਸ਼ਾ ਦੀ ਅਹਿਮੀਅਤ ਸਮਝਾਈ। ਮੈਂ ਗੱਲ ਕਰ ਰਿਹਾ ਬਲਰਾਜ ਸਾਹਨੀ ਦੀ। ਗੱਲ ਹੈ ਸੰਨ ਉੱਨੀ ਸੌ ਤੀਹ ਦੇ ਅਖੀਰਲੇ ਜਿਹੇ ਸਮੇਂ ਦੀ। ਬਲਰਾਜ ਸਾਹਨੀ ਨੇ ਸ਼ਾਂਤੀ ਨਿਕੇਤਨ ਵਿੱਚ ਅੰਗਰੇਜ਼ੀ ਅਤੇ ਹਿੰਦੀ ਦੇ ਅਧਿਆਪਕ ਵਜੋਂ ਸੇਵਾ ਨਿਭਾਉਣੀ ਸ਼ੁਰੂ ਕੀਤੀ। ਉਹਨਾਂ ਦੇ ਆਰਟੀਕਲ ਵੀ ਹਿੰਦੀ ਵਿੱਚ ਛਪਦੇ ਸੀ। ਇੱਕ ਦਿਨ ਉਹਨਾਂ ਦੀ ਮੁਲਾਕਾਤ ਰਵਿੰਦਰਨਾਥ ਟੈਗੋਰ ਨਾਲ ਹੁੰਦੀ ਹੈ ਤੇ ਰਵਿੰਦਰਨਾਥ ਟੈਗੋਰ ਉਹਨੂੰ ਸਵਾਲ ਕਰਦੇ ਨੇ ਕਿ ਤੂੰ ਆਪਣੀ ਮਾਂ ਬੋਲੀ ਵਿੱਚ ਆਰਟੀਕਲ ਕਿਉਂ ਨਹੀਂ ਲਿਖਦਾ? ਬਲਰਾਜ ਸਾਹਨੀ ਦਾ ਜਵਾਬ ਸੀ ਕਿ ਮੈਨੂੰ ਪੰਜਾਬੀ ਇੱਕ ਬੈਕਵਰਡ ਤੇ ਗਰੀਬ ਭਾਸ਼ਾ ਲੱਗਦੀ ਹੈ, ਜਿਸ ਵਿੱਚ ਨਫਾਸਤ ਦੀ ਕਮੀ ਹੈ। ਰਵਿੰਦਰਨਾਥ ਟੈਗੋਰ ਸਾਹਨੀ ਨਾਲ ਕੋਈ ਬਹੁਤੀ ਗੱਲ ਨਹੀਂ ਕਰਦੇ, ਬਲਕਿ ਉਹਨੂੰ ਗੁਰੂ ਨਾਨਕ ਪਾਤਸ਼ਾਹ ਦੀ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਆਰਤੀ ਸੁਣਾਉਂਦੇ ਨੇ ਤੇ ਸਾਹਨੀ ਨੂੰ ਸਵਾਲ ਕਰਦੇ ਨੇ ਕਿ ਜਿਸ ਭਾਸ਼ਾ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਲਿਖਿਆ ਹੋਵੇ, ਉਹ ਗਰੀਬ ਤੇ ਬੈਕਵਰਡ ਕਿਵੇਂ ਹੋ ਸਕਦੀ ਹੈ ਤੇ ਉਸ ਵਿੱਚ ਨਫਾਸਤ ਦੀ ਕਮੀ ਉਹ ਕਿੱਥੋਂ ਹੋ ਸਕਦੀ ਹੈ? ਇਹ ਗੱਲ ਸੁਣ ਕੇ ਸਾਹਨੀ ਨੂੰ ਕੋਈ ਜਵਾਬ ਨਹੀਂ ਆਇਆ। ਸਾਹਨੀ ਆਪਣੀ ਇੱਕ ਕਿਤਾਬ ਵਿੱਚ ਲਿਖਦੇ ਨੇ ਕਿ ਰਵਿੰਦਰਨਾਥ ਟੈਗੋਰ ਨੇ ਜੋ ਆਖਰੀ ਗੱਲ ਕਹੀ, ਉਹ ਉਹਨਾਂ ਦੇ ਦਿਲ ਵਿੱਚ ਵਸ ਗਈ ਤੇ ਉਹਨਾਂ ਦੇ ਕਪਾਟ ਖੁੱਲ੍ਹੇ। ਰਵਿੰਦਰਨਾਥ ਟੈਗੋਰ ਨੇ ਉਹਨਾਂ ਨੂੰ ਕਿਹਾ ਕਿ ਜਿਵੇਂ ਵੇਸ਼ਵਾ ਬੇਹੱਦ ਧਨ ਕਮਾ ਲਵੇ, ਦੌਲਤ ਇਕੱਠੀ ਕਰ ਲਵੇ, ਪਰ ਉਹ ਕਦੀ ਵੀ ਇੱਜ਼ਤ ਨਹੀਂ ਕਮਾ ਪਾਉਂਦੀ, ਉਸੇ ਤਰ੍ਹਾਂ ਜਿਹੜਾ ਲਿਖਾਰੀ ਆਪਣੀ ਮਾਂ ਬੋਲੀ ਛੱਡ ਕੇ ਗੈਰ ਬੋਲੀ ਨੂੰ ਜਾਂ ਬੇਗਾਨੀ ਭਾਸ਼ਾ ਨੂੰ ਅਪਣਾਉਂਦਾ, ਉਹ ਕਦੀ ਇੱਜ਼ਤ ਨਹੀਂ ਕਮਾ ਸਕਦਾ। ਕਿਉਂ? ਕਿਉਂਕਿ ਉਹਦੇ ਆਪਣੇ ਲੋਕ ਉਹਨੂੰ ਆਪਣਾ ਨਹੀਂ ਸਮਝਦੇ ਤੇ ਜਿਸ ਗੈਰ ਬੋਲੀ ਵਿੱਚ ਜਾਂ ਜਿਸ ਜਿਸ ਬੇਗਾਨੀ ਭਾਸ਼ਾ ਵਿੱਚ ਉਹ ਲਿਖ ਰਿਹਾ, ਉਹ ਲੋਕ ਉਹਨੂੰ ਅਪਣਾਉਣ ਲਈ ਤਿਆਰ ਨਹੀਂ ਹੁੰਦੇ। ਇਸ ਤੋਂ ਬਾਅਦ ਬਲਰਾਜ ਸਾਹਨੀ ਨੇ ਕਈ ਕਿਤਾਬਾਂ ਪੰਜਾਬੀ ਵਿੱਚ ਲਿਖੀਆਂ, ਜਿਵੇਂ ਸਿਨੇਮਾ ਤੇ ਸਟੇਜ, ਕਾਮੇ, ਯਾਦਾਂ ਦੀ ਕੰਨੀ, ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ ਤੇ ਕਈ ਹੋਰ ਕਿਤਾਬਾਂ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਕਲਾ ਕੇਂਦਰ ਵੀ ਸਥਾਪਿਤ ਕੀਤਾ। ਜਿਨ੍ਹਾਂ ਲੋਕਾਂ ਨੂੰ ਲੱਗਦਾ ਹੈ ਕਿ ਆਪਣੀ ਮਾਂ ਬੋਲੀ ਛੱਡ ਕੇ ਕਿਸੇ ਬੇਗਾਨੀ ਭਾਸ਼ਾ ਨੂੰ ਅਪਣਾਉਣਾ ਸਿਆਣਪ ਹੈ ਜਾਂ ਲੱਗਦਾ ਕਿ ਉਹਨਾਂ ਨੂੰ ਇਸ ਨਾਲ ਫੇਮ, ਮਸ਼ਹੂਰੀ ਜਾਂ ਤਰੱਕੀ ਮਿਲੇਗੀ, ਤਾਂ ਉਹ ਬਲਰਾਜ ਸਾਹਨੀ ਤੇ ਰਵਿੰਦਰਨਾਥ ਟੈਗੋਰ ਦੀ ਇਸ ਵਾਰਤਾਲਾਪ ਤੋਂ ਜ਼ਰੂਰ ਕੁਝ ਸਿੱਖਣ। ਧੰਨਵਾਦ।